ਹਾਂ, ਵਧੀਆ ਲੱਗਾ ਜੀ।
ਹਾਂਜੀ, ਤੁਸੀਂ ਤੇ ਆਏ ਨਹੀਂ ਕੱਲ ਤੇ ਮੈਂ ਵੇਖਣ ਡਈ ਹਾਂ।
ਉਹ ਅੱਗੇ ਭੈਣ ਜੀ ਗੁੱਸੇ ਹੋਣ ਡੇ।
ਹਾਂਜੀ।
ਮੈਂ ਕਿਹਾ ਠੀਕ ਨਹੀਂ, ਮੇਰੇ ਕੋ ਆਇਆ ਹੀ ਨਹੀਂ ਗਿਆ।
ਅੱਛਾ।
ਤੇ ਉਹ ਫਿਰ ਡੇ ਗੁੱਸਾ ਕੱਢਣ, ਮੈਂ ਕਿਹਾ ਨਹੀਂ, ਮੈਂ ਹੁਣ ਹੋ ਕੇ ਆਉਣੀ ਆ।
ਚਾਚਾ ਜੀ, ਵਧੀਆ ਵਧੀਆ ਵਿਆਹ ਦਾ ਪ੍ਰੋਗਰਾਮ ਭੁਗਤ ਗਿਆ।
ਨਹੀਂ ਆਹੋ, ਬਾਬੇ ਦੀ ਮਿਹਰ ਨਾਲ ਸਾਰੀਆਂ ਰਸਮਾਂ ਵਧੀਆ ਹੋ ਗਈਆਂ ਆ।
ਆਹੋ, ਬਸ ਥੋੜਾ ਜਿਹਾ ਨਾ ਪਹਿਲਾਂ ਲੱਗਿਆ ਮੌਸਮ ਬਦਲ ਜਿਹਾ ਹੋ ਗਿਆ ਤੇ ਮੈਂ ਕਿਹਾ ਭਾਵੇਂ ਖਰਾਬੀ ਕਰੇ, ਪਰ ਪ੍ਰਮਾਤਮਾ ਨੇ ਚਲੋ ਟਾਈਮ ਕਢਾਤਾ।
ਨਹੀਂ ਨਹੀਂ, ਬੜਾ ਵਧੀਆ ਟਾਈਮ ਨਿਕਲ ਗਿਆ ਆ।
ਹਾਂ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਹੋਰ ਮੈਂ ਠੀਕ ਠਾਕ?
ਹਾਂਜੀ, ਵਧੀਆ। ਆ ਲਓ ਚਾਚੀ ਜੀ ਚਾਹ। ਆ ਲਓ ਭਾਬੀ ਜੀ।
ਹੋਰ ਸੁਣਾ, ਸਹੁਰੇ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਬਸ ਵਧੀਆ।
ਹੋਰ ਸੁਣਾਓ ਚਾਚੀ ਜੀ, ਠੀਕ ਜੀ?
ਹਾਂ, ਹੁਣ ਮੈਂ ਗੁਰਲੀਨ ਠੀਕ ਆ।
ਗੁਰਲੀਨ, ਵੇਖ ਲੈ ਆਪਣੇ ਵੀਰ ਦੀਆਂ ਗੱਲਾਂ। ਮੈਂ ਦੱਸਿਆ ਵੀ ਹੈਗਾ ਸੀ ਕਿ ਲਵ ਨੇ ਜਾਣਾ ਵਾ ਤੇ ਚੱਲ ਤੂੰ ਮਿਲੀ ਉਹਨੂੰ, ਤੇ ਪਰ ਇਹ ਮੁੰਡੇ ਦਾ ਤੇ ਕੋਈ ਹਾਲ ਨਹੀਂ ਨਾ, ਇਹਦੀ ਯਾਰੀ ਦੋਸਤੀ ਨਹੀਂ ਮੁੱਕਦੀ।
ਮੈਨੂੰ ਫੋਨ ਆਇਆ ਸੀ।
ਅੱਛਾ।
ਉਹ ਕਹਿੰਦੇ ਸੀ ਕਿ ਤੁਸੀਂ ਫੇਰਾ ਪਾਉਣ ਕਦੋਂ ਆਉਣਾ ਵਾ?
ਆ ਮੈਂ ਵੀ ਸੋਚਣ ਡਈ ਹਾਂ ਵੀ ਸਵੇਰੇ ਤੁਸੀਂ ਫੇਰਾ ਪਾ ਹੀ ਆਓ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਫਿਰ ਸੁਭਾਈ ਨੂੰ ਉੱਧਰ ਵੀ ਜਾਣਾ ਪੈ ਜੇ ਟਿਕਟ। ਗੁਰਲੀਨ, ਆਹ ਕੰਮ ਮੈਂ ਕਰ ਲੈਨੀ ਆ ਤੇ ਜਾ ਵੇਖ ਕੇ ਤੇਰੀ ਭਰਜਾਈ ਤਿਆਰ ਹੋ ਗਈ ਆ। ਹੁਣ ਤੈਨੂੰ ਪਤਾ ਹੀ ਹੈ ਤੇਰੇ ਭਰਾ ਦਾ ਸੁਭਾਅ ਕਿੰਨਾ ਕਾਲਾ, ਉਹ ਕਦੋਂ ਦਾ ਬਾਹਰ ਖਲੋਤਾ।
ਕੋਈ ਗੱਲ ਨਹੀਂ ਮੰਮੀ, ਮੈਂ ਵੇਹਨੀ ਆ। ਵੀਰ ਜੀ ਨੂੰ ਨਾ ਇੰਨੇ ਕਾਲੇ ਨਹੀਂ ਪੈਣਾ ਚਾਹੀਦਾ।
ਉਹਦਾ ਫਿਰ ਸ਼ੁਰੂ ਤੋਂ ਸੁਭਾਅ ਇਸ ਤਰ੍ਹਾਂ ਦਾ ਵਾ, ਉਹ ਆਂਦਾ ਵੀ ਮੈਂ ਤਿਆਰ ਹੋ ਕੇ ਨਹੀਂ ਖਲੋਣਾ, ਮੇਰੇ ਤੋਂ ਪਹਿਲਾਂ ਤਿਆਰ ਹੋ ਤੇ ਜਿਹੜੇ ਬੱਸ ਗੱਡੀ 'ਚ ਬਹਿ ਕੇ ਤੇ ਤੁਰਦੇ ਹੋਈਏ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਵੇਹਨੀ ਆ।
ਆਹੋ।
ਤੁਹਾਨੂੰ ਪਤਾ ਵਾ ਨਵੇਂ ਸਮੇਂ ਤਿਆਰ ਹੁੰਦਾ ਤੇ ਵਧੀਆ ਲੱਗਦਾ ਵਾ।
ਨਹੀਂ ਨਹੀਂ, ਉਹਨੂੰ ਸੋਹਣਾ ਜਿਹਾ ਤਿਆਰ ਕਰੀ।
ਕੋਈ ਗੱਲ ਨਹੀਂ ਮੰਮੀ। ਤੇ ਏਦਾਂ ਵਾ, ਭਾਬੀ ਨੂੰ ਜਿਹੜਾ ਸੋਨਾ ਪਾਇਆ ਸੀ ਦੇਤਾ ਸੀ?
ਸਮਾਨ ਉਹਨੂੰ ਮੈਂ ਪੁੱਤ ਸਾਰਾ ਹੀ ਫੜਾਤਾ ਸੀ ਤੇ ਜਾ ਵੇਖ ਲਾ, ਉਹ ਪਾਉਂਦੀ ਵੀ ਘੱਟ ਵਾ।
ਮੰਮੀ, ਓਦਾਂ ਸਹੀ ਹੈ ਗੱਲ।
ਆਹੋ।
ਮੈਂ ਕਿਹੜਾ ਪਾਉਣੀ ਆ, ਤੁਸੀਂ ਮੈਨੂੰ ਇੰਨਾ ਪਾਇਆ, ਕਦੀ ਮੈਂ ਪਾਇਆ ਵਾ?
ਆਹੋ, ਉਹ ਵੀ ਆਂਦੀ ਮੈਂ ਨਹੀਂ ਭਾਰੀਆਂ ਭਾਰੀਆਂ ਦੀਆਂ ਚੀਜ਼ਾਂ ਮੰਮੀ ਮੈਂ ਨਹੀਂ ਪਾਉਣੀਆਂ, ਤੇ ਮੈਂ ਫੜਾ ਆਈ ਹਾਂ।
ਅੱਜ ਕੱਲ੍ਹ ਸੂਟਾਂ ਨਾਲ ਦੇ।
ਹੁਣ ਗਾੜੀ ਤੂੰ ਜਾ ਕੇ ਵੇਖ ਲੈ ਕਿ ਉਹਨੇ ਪਾਇਆ ਕਿ ਨਹੀਂ ਪਾਇਆ।
ਕੋਈ ਗੱਲ ਨਹੀਂ। ਭਾਬੀ ਜੀ, ਹੋ ਗਏ ਜੀ ਤਿਆਰ?
ਹਾਂਜੀ ਦੀਦੀ, ਮੈਂ ਤੇ ਤਿਆਰ ਹੋ ਗਈ ਆ।
ਵੀਰ ਜੀ ਬਾਹਰ ਟਿਕਣ ਡੇ ਜੇ ਤੁਹਾਨੂੰ।
ਉਹ ਤੇ ਮੈਂ ਚੱਲ ਜਾਂਦੀ ਆ। ਗੁਰਲੀਨ, ਮੈਂ ਤੁਹਾਨੂੰ ਵੀ ਕਿਹਾ ਸੀ ਕਿ ਤੁਸੀਂ ਸਗੋਂ ਮੇਰੇ ਨਾਲ ਜਾਂਦੇ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਦੋਵੇਂ ਜੀ ਜਾਓ, ਸੋਹਣੇ ਲੱਗਦੇ ਆ। ਕੋਈ ਗੱਲ ਨਹੀਂ, ਜਿੱਦਣ ਤੁਹਾਨੂੰ ਆਪਾਂ ਲੈਣ ਜਾਵਾਂਗੇ ਨਾ, ਉਦਣ ਜਾਵਾਂਗੀ ਮੈਂ।
ਕੋਈ ਨਹੀਂ, ਜੇ ਅੱਜ ਜਾਂਦੇ ਨਾ ਤੇ ਮੈਨੂੰ ਹੋਰ ਵਧੀਆ ਲੱਗਦਾ, ਪਰ ਤੁਸੀਂ ਕਹਿਤਾ ਕਿ ਨਹੀਂ, ਅੱਜ ਤੁਸੀਂ ਜਾਓ।
ਤੁਹਾਨੂੰ ਪਤਾ ਵਾ ਘਰ 'ਚ ਕਿੰਨੇ ਕੰਮ ਆ ਤੇ ਮੰਮੀ ਕੋਲ ਤਾਂ ਕੰਮ ਨਹੀਂ ਹੁੰਦਾ ਹੈਗਾ, ਤੇ ਇੰਨਾ ਵਾ ਕਿ ਚੱਲ ਮੇਰੇ ਰਹੀ ਦਾ ਸੁੱਖ ਹੋ ਜਾਊਗਾ, ਇੱਥੇ ਮੰਮੀ ਨਾਲ ਮੈਂ ਕੰਮ ਕਰਾ ਦਾਂਗੀ।
ਹਾਂ, ਚਲੋ ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ। ਤੇ ਕੋਈ ਨਹੀਂ, ਫਿਰ ਅਸੀਂ ਛੇਤੀ ਆ ਜਾਂਗੇ।
ਤੇ ਭਾਬੀ ਜੀ, ਤੁਸੀਂ ਸੋਨਾ ਨਹੀਂ ਪਾਇਆ ਹੈਗਾ। ਮੰਮੀ ਮੈਨੂੰ ਕਹਿਣ ਡੇ ਮੈਂ ਸੋਨਾ ਦਿੱਤਾ ਭਾਬੀ ਨੂੰ।
ਦੀਦੀ, ਮੈਂ ਨਾ ਤੁਹਾਨੂੰ ਦੱਸਾਂ, ਮੈਨੂੰ ਸੋਨੇ ਤੋਂ ਨਾ ਥੋੜੀ ਅਲਰਜੀ ਆ। ਜਦੋਂ ਵੀ ਮੈਂ ਗਲ 'ਚ ਹਾਰ ਪਾਉਂਦੀ ਨਾ ਤੇ ਮੇਰੇ ਇੱਥੇ ਰੈਸ਼ਿਸ ਜਿਹੇ ਹੋ ਜਾਂਦੇ ਆ, ਤੇ ਜਿਹਦੇ ਕਰਕੇ ਮੈਂ ਪਾਇਆ ਨਹੀਂ, ਤਾਂ ਹੀ ਮੈਂ ਸਿੰਪਲ ਜਿਹੀਆਂ ਵਾਲੀਆਂ ਪਾ ਕੇ ਰੱਖਦੀ ਆ।
ਭਾਬੀ ਜੀ, ਹੈ ਤਾਂ ਸਹੀ ਆ, ਪਰ ਲੋਕਾਂ ਨੇ ਇਹ ਕਹਿਣਾ ਵਾ, ਜੇ ਤੁਹਾਡੀ ਕੋਈ ਚਾਚੀ ਤਾਈ ਆਏਗੀ, ਵੀ ਉਹਨਾਂ ਨੇ ਕੁਝ ਪਾਇਆ ਹੀ ਨਹੀਂ ਹੈਗਾ।
ਦੀਦੀ, ਜਦੋਂ ਨਾ ਵਿਆਹ ਹੋਇਆ ਸੀ ਨਾ, ਉਦੋਂ ਸਾਰਿਆਂ ਨੇ ਵੇਖਿਆ ਸੀ ਵੀ ਤੁਸੀਂ ਮੈਨੂੰ ਕਿੰਨਾ ਕੁਛ ਪਾਇਆ ਵਾ, ਤੇ ਇਸ ਤੋਂ ਵੱਡੀ ਗੱਲ ਕੋਈ ਹੋਰ ਹੈਗੀ ਆ? ਤੇ ਅੱਜ ਮੈਨੂੰ ਤੁਸੀਂ ਇਦਾਂ ਹੀ ਜਾਣ ਦਿਓ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਫਿਰ ਚੱਲ ਜਾਓ, ਵੀਰ ਜੀ ਨਾ ਕਾਹਲੇ ਪੈ ਜਾਣ। ਤੇ ਇਹ ਆ ਵੀ ਕੋਈ ਗੱਲ ਨਹੀਂ, ਜੇ ਟਾਈਮ ਲੱਗ ਵੀ ਜਾਊਗਾ ਤਾਂ ਕੋਈ ਗੱਲ ਨਹੀਂ, ਛੇਤੀ ਛੇਤੀ ਨਾ ਕਰਿਓ, ਕਿਉਂਕਿ ਬਾਜ ਵੀਰ ਜੀ ਦੀ ਆਦਤ ਆ, ਜਿੱਥੋਂ ਤਿੰਨ ਵੱਜਦੇ ਉਹਨਾਂ ਨੂੰ ਹੁੰਦਾ ਮੈਂ ਘਰ ਚੱਲ ਜਾ।
ਕੋਈ ਨਹੀਂ ਆ, ਮੈਂ ਉਹਨਾਂ ਨੂੰ ਵੀ ਸਮਝਾ ਲਾਂਗੀ ਤੇ ਨਾਲੇ ਅਸੀਂ ਛੇਤੀ ਆਉਣ ਦੀ ਕੋਸ਼ਿਸ਼ ਕਰਾਂਗੇ। ਗੁਰਲੀਨ, ਤੈਨੂੰ ਪਤਾ ਵਾ ਜ਼ਮਾਨਾ ਨਹੀਂ ਠੀਕ, ਤੇ ਅੱਜ ਕੱਲ੍ਹ ਨਿੱਕੇ ਨਿੱਕੇ ਦਿਨ ਆ, ਹਨੇਰਾ ਝੱਟ ਹੋ ਜਾਂਦਾ ਆ।
ਹਾਂਜੀ ਭਾਬੀ ਜੀ, ਤੇ ਚਲੋ ਠੀਕ ਆ ਫਿਰ, ਚੱਲ ਜਾਓ ਤੁਸੀਂ।
ਚਲੋ ਠੀਕ ਆ, ਫਿਰ ਮਿਲਦੇ ਆ।
ਚੰਗਾ ਭਾਬੀ ਜੀ।
ਹਾਂ, ਉਹ ਵੀ ਉਡੀਕਣ ਡੇ ਹੋਣੇ।
ਭਾਬੀ ਜੀ ਛੇਤੀ ਆ ਜਾਇਓ, ਮੇਰਾ ਦਿਲ ਨਹੀਂ ਲੱਗਦਾ।
ਮੈਂ ਤੁਹਾਨੂੰ ਤਾਂ ਹੀ ਦੱਸਣ ਡਈ ਕਿ ਛੇਤੀ ਆ ਜਾਂਗੇ। ਚਲੋ ਠੀਕ ਆ।
ਇੱਕ ਮੈਂ ਤੁਹਾਡੇ ਕਰਕੇ ਤੇ ਇੱਥੇ ਰਹੀ ਆ, ਨਹੀਂ ਤਾਂ ਤੁਹਾਨੂੰ ਪਤਾ ਲਵ ਨੇ ਵੀ ਮੈਨੂੰ ਲੈ ਜਾਣਾ ਸੀ।
ਕੋਈ ਨਹੀਂ ਆ, ਛੇਤੀ ਆਵਾਂਗੇ। ਨਾਲੇ ਤੁਸੀਂ ਹਾਲੇ ਰਹਿਣਾ ਹੀ ਆ ਦੋ ਚਾਰ ਦਿਨ।
ਹਾਂਜੀ, ਤੇ ਨਾਲੇ ਭਾਬੀ ਜੀ ਮੈਂ ਸੱਚੀ ਪਤਾ ਕੀ ਕਹਿਣ ਡਈ ਹਾਂ, ਤੁਸੀਂ ਤੇ ਮੈਂ ਜਾਵਾਂਗੇ ਵੀਰ ਜੀ ਨਾਲ। ਮੈਂ ਵੇਖਣ ਡਈ ਸੀ ਬੜੇ ਸੋਹਣੇ ਸੂਟ ਸੀ ਇੰਸਟਾਗ੍ਰਾਮ ਤੇ।
ਉਹ ਤੇ ਮੈਂ ਵੀ ਵੇਖਣ ਡਈ ਹਾਂ, ਤੇ ਨਾਲੇ ਕਿਸੇ ਦਿਨ ਮੱਥਾ ਟੇਕ ਕੇ ਆਵਾਂਗੇ, ਨਾਲੇ ਸੂਟਾਂ ਵੇਖ ਆਵਾਂਗੇ। ਨਾਲੇ ਗਰਮੀਆਂ ਆਉਣੀਆਂ ਗਾਂਗਾ, ਗਰਮੀਆਂ ਵਾਲੇ ਵੇਖਾਂਗੇ।
ਕੋਈ ਗੱਲ
ਹੁਣ ਸਿਆਲ ਵਾਲੇ ਤੈਨੂੰ ਪਤਾ ਕਿੰਨੇ ਸੂਟ ਹੈਗੇ ਹੀ ਆ।
ਕੋਈ ਗੱਲ ਨਹੀਂ ਭਾਬੀ, ਤੇ ਚਲੋ ਫਿਰ ਚੱਲ ਜਾਓ ਤੁਸੀਂ। ਲੈ ਆ ਜਾਓ, ਮੈਂ ਤੁਹਾਨੂੰ ਛੱਡ ਆਉਂਦੀ।
ਹਾਂ, ਚਲੋ ਠੀਕ ਆ, ਉਹਨਾਂ ਨੇ ਵੀ ਕਾਹਲੇ ਪੈ ਜਾਣਾ ਹਨਾ। ਹਾਂ ਚਲ।
ਠੀਕ ਜੀ, ਪਰਸ ਤੁਸੀਂ ਗੱਡੀ ਵਿੱਚ ਰੱਖ ਲਓ।
ਹਾਂ, ਕੋਈ ਨਹੀਂ, ਮੈਂ ਚੱਲ ਜਾਂਦੀ ਗੁਰਲੀਨ। ਚਲ ਠੀਕ ਜੀ।
ਠੀਕ।
ਚੱਲੀਏ ਫਿਰ?
ਚਲੋ ਜੀ।
ਮੈਂ ਤੇ ਕਦੋਂ ਦੀ ਵੇਖਣ ਡਈ ਹਾਂ, ਤੁਸੀਂ ਉਡੀਕਣ ਡੇ ਸੀ ਮੈਨੂੰ, ਤਿਆਰ ਹੋਣ ਤੇ ਟਾਈਮ ਲੱਗ ਗਿਆ।
ਯਾਰ ਇੰਨਾ ਟਾਈਮ ਨਾ ਨਾ ਲਾਇਆ ਕਰ। ਚਲੋ ਜੀ ਚਲੋ ਮਹਾਰਾਜ। ਇੰਨਾ ਟਾਈਮ ਕਿਉਂ ਲਾਤਾ ਯਾਰ ਤਿਆਰ ਹੋਣ ਲੱਗਿਆ?
ਤੁਹਾਨੂੰ ਪਤਾ ਟਾਈਮ ਤੇ ਲੱਗ ਹੀ ਜਾਂਦਾ ਫਿਰ ਤਿਆਰ ਹੋਣ ਲੱਗਿਆਂ।
ਨਹੀਂ ਨਾ, ਪਰ ਥੋੜਾ ਟਾਈਮ ਲਾਈ ਜਾਂਦਾ, ਇੰਨਾ ਟਾਈਮ ਨਹੀਂ ਲਾਈਦਾ ਹੁੰਦਾ। ਚੱਲ ਬਹਿ ਚੱਲੀਏ।
ਚਲੋ ਮੈਂ ਗੇਟ ਖੋਲਦੀ ਆ, ਤੁਸੀਂ ਗੱਡੀ ਲੈ ਕੇ ਆਓ ਫਿਰ। ਹਾਂ।
ਚੱਲ ਚੱਲ।
ਮੈਂ ਕਿਹਾ ਵੀ ਅੱਜ ਸਮਨ ਹੋਣੀ ਆਉਣਾ ਜੇ ਅੱਜ ਉਹਨਾਂ ਨੇ, ਤੇ ਤੁਸੀਂ ਹਾਂ।
ਹੂੰ। ਅੱਜ ਜਾਣਾ? ਮੈਂ ਤਾਂ ਜਾਣਾ ਸੀ।
ਕਿੱਥੇ ਜਾਣਾ ਸੀ?
ਮੈਂ ਯਾਰ ਉਹ ਬੰਦਾ ਮਿਲਣਾ ਸੀ, ਕਰਾਉਣਾ ਸੀ ਦੁਕਾਨ ਤੇ, ਉਹਦੇ ਕੋਲ ਜਾਣਾ ਸੀ।
ਅੱਛਾ।
ਕਦੋਂ ਕੁ ਆਉਣਾ, ਕਿੰਨੇ ਵਜੇ ਆਉਣਾ?
ਉਹਨਾਂ ਦਾ ਟਾਈਮ ਹੁਣ ਸਾਢੇ ਦਸ ਹੋ ਗਏ ਆ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਉਹਨਾਂ ਆ ਹੀ ਜਾਣਾ।
ਜਾਂ ਇੱਦਾਂ ਕਰਦਾ, ਮੈਂ ਜਾਂਦਾ ਤੇ ਨਾਲੇ ਕੋਈ ਚਾਹ ਪਾਣੀ ਲੈ ਆਵਾਂਗਾ।
ਹਾਂ। ਅੱਛਾ।
ਤੇ ਜੇ ਆ ਜਾਣਗੇ ਤੇ ਮੈਨੂੰ ਫੋਨ ਕਰਦੀ, ਤੇ ਆ ਜਾਵਾਂਗਾ, ਨਾਲੇ ਚਾਹ ਦੀ ਸਮਾਨ ਲੈ ਆਵਾਂਗਾ।
ਆਹੋ, ਤੇ ਜੇ ਉਹ ਪਹਿਲਾਂ ਆ ਗਏ ਤੇ?
ਫੋਨ ਕਰਦੀ, ਫਿਰ ਮੈਂ ਛੇਤੀ ਆ ਜਾਵਾਂਗਾ।
ਠੀਕ ਆ।
ਤੇ
ਦੋ ਉਹਨਾਂ ਆਉਣਾ ਤੇ ਉਹਨਾਂ ਨੇ ਓਦਾਂ ਦੋਵਾਂ ਜਾਣੇ ਹੀ ਆ, ਮੰਮੀ ਨੇ ਨਹੀਂ ਆਉਣਾ ਤੇ ਨਾ।
ਹੂੰ। ਜਾਂ ਮੈਂ ਠੰਡਾ ਠੰਡਾ ਫੜ ਲਿਆਉਂ ਕੋਈ ਨਾਲ ਹੋਰ ਸਮਾਨ ਲਟਰਮ ਪਟਰਮ।
ਆਹੋ, ਤੇ ਫਿਰ ਲੈ ਪਹਿਲਾਂ ਮੈਨੂੰ ਜਾਂ ਤੇ ਮੈਂ ਆਖਣ ਡਈ ਪਹਿਲਾਂ ਮੈਨੂੰ ਫੜਾ ਜਾਂਦੇ ਹੋ ਤੇ ਮੈਂ ਉਹਨਾਂ ਨੂੰ ਚਾਹ ਪਾਣੀ ਬਣਾ ਦਿੰਦੀ ਤੇ ਪਿਆਉਂਦੀ, ਤੇ ਤੁਸੀਂ ਓਨੇ ਚਿਰ ਨੂੰ ਆ ਜਾਂਦੇ।
ਚੱਲ ਮੈਂ ਕਰਦਾ ਫੋਨ ਉਹਨੂੰ ਵੀ ਛੇਤੀ ਆਇਆ ਜਿਹਨੂੰ ਮਿਲਣਾ।
ਠੀਕ ਆ। ਹਾਂ, ਤੇ ਤੁਸੀਂ ਫਿਰ ਚਾਹ ਪੀ ਕੇ ਤੇ ਚਲੋ, ਤੇ ਫਿਰ ਮੁੜ ਕੇ ਮੈਨੂੰ ਸਮਾਨ ਫੜਾ ਜਾਓ।
ਤੇ ਚੱਲ ਠੀਕ ਹੈ, ਬਣਾ ਚਾਹ ਤੇ ਫਿਰ ਫੜਾ ਕੇ ਫੜਾ ਗਲਾਸੀ ਛੇਤੀ ਤੇ ਫਿਰ ਮੈਂ ਹੋ ਕੇ ਆਵਾਂ। ਤੇ ਚਾਹ ਨਾਲ ਕੀ ਕੀ ਲਿਆਉਣਾ, ਸਬਜ਼ੀ ਸੁਬਜ਼ੀ ਕੋਈ ਮੀਟ ਮੂਟ ਲਿਆਉਣਾ?
ਠੀਕ ਹੈ। ਆਹੋ, ਸਾਰਾ ਸਮਾਨ ਲਿਆਓਗੇ, ਜਵਾਈ ਭਾਈ ਨੇ ਆਉਣਾ ਤੇ ਕੋਈ ਨਾ ਕੋਈ ਤੇ ਲਿਆਉਣਾ ਤੇ ਪੈਣਾ ਹੀ ਹੈ।
ਜਾਂ ਮੈਨੂੰ ਦੱਸ ਦੀ ਕੌਣ ਕੌਣ ਆਉਂਦੇ ਜਦੋਂ ਆਉਣਗੇ ਨਾ, ਫੋਨ ਫੋਨ ਕਰਦੀ, ਉਦੋਂ ਹੀ ਮੈਂ ਆ ਜਾਵਾਂਗਾ ਨਾਲ, ਜੋ ਜੋ ਲਿਆਉਣਾ ਉਹ ਲੈ ਆਵਾਂਗਾ।
ਹੂੰ ਨਾ ਉਹ ਸਮਾਂ ਦਾ ਫੋਨ ਆਇਆ ਮੈਨੂੰ ਤੇ ਆਖਣ ਕਿ ਦੋਵਾਂ ਜਾਣੇ ਹੀ ਆਉਣਾ ਵਾ।
ਹੂੰ। ਅੱਛਾ।
ਆਹੋ, ਹਲੋ ਚਾਹ।
ਮੈਂ ਚਾਹ ਦੇ ਤੇ ਮੈਂ ਪੀ ਕੇ ਚਾਹ ਤੇ ਜਾਵਾਂ ਤੇ ਫਿਰ ਆਉਂਦਾ ਨਾ ਜੋ ਆਖਣਗੇ ਲਈ ਆਉਂਗਾ।
ਆਹੋ ਤੇ ਲਈ ਆ। ਉਹ ਮੈਨੂੰ ਲੱਗਦਾ ਸਮਣ ਹੁਣੀ ਆ ਗਏ ਆ।
ਚੱਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਆ ਗਈ ਏ?
ਹਾਂਜੀ।
ਤੇ ਬਾਜ?
ਬਾਜ ਨਾ ਉਹ ਗੱਡੀ ਲਾਉਣ ਡੇ ਸੀ ਜੇ ਤੇ ਉਹਨਾਂ ਨੂੰ ਨਾ ਨਾਲੇ ਕੋਈ ਫੋਨ ਆਉਣ ਡਿਆ ਸੀ ਤੇ ਉਹਨਾਂ ਨੇ ਟਾਈਮ ਲੱਗ ਜਾਣਾ।
ਅੱਛਾ।
ਉਹ ਜਦੋਂ ਵੀ ਕੋਈ ਫੋਨ ਆਵੇ ਨਾ, ਉਹ ਘੰਟਾ ਘੰਟਾ ਤੇ ਫੋਨ ਹੀ ਨਹੀਂ ਛੱਡਦੇ। ਤੇ ਆ ਜਾਓ ਆਪਾਂ ਅੰਦਰ ਚੱਲੀਏ, ਉਹਨਾਂ ਆ ਜਾਣਾ ਵਾ।
ਮੈਂ ਨਹੀਂ, ਅਸੀਂ ਵੇਟ ਕਰ ਲੈਂਦੇ ਆ, ਗੁੱਸਾ ਹੀ ਨਾ ਕਰ ਲਿਓ।
ਨਹੀਂ ਨਹੀਂ ਕਰਦੇ ਭਾਬੀ ਗੁੱਸਾ, ਉਹਨਾਂ ਨੂੰ ਪਤਾ ਹੀ ਆ।
ਅੱਛਾ।
ਹਾਂਜੀ, ਉਹਨਾਂ ਨੂੰ ਟਾਈਮ ਲੱਗ ਜਾਣਾ, ਫਿਰ ਆਪ ਜੋ ਆਪ ਉੱਪਰ ਚੱਲ ਗਏ।
ਚਲ ਆ ਜਾ ਫਿਰ ਆਪਾਂ ਉੱਪਰ ਚੱਲੀਏ।
ਹਾਂਜੀ।
ਆ ਜਾ ਸਮਣ, ਫਿਰ ਇੱਥੇ ਬਹਿੰਦੇ ਆ ਆਪਾਂ ਅੰਦਰ।
ਹਾਂਜੀ। ਭਾਬੀ, ਵੀਰ ਕਿੱਥੇ?
ਵੀਰ ਨਾ ਪਤਾ ਨਹੀਂ ਕਿਸ ਕੰਮ ਗਿਆ ਏ ਮੈਨੂੰ ਲੱਗਦਾ।
ਅੱਛਾ।
ਆਖਣ ਡਏ ਸੀ ਕਿ ਪਤਾ ਨਹੀਂ ਕਿਹਦਾ ਫੋਨ ਆਇਆ ਤੇ ਉੱਥੇ ਚੱਲਿਆ ਵਾਂ ਤੇ ਮੈਂ ਆਉਣਾ ਵਾਂ ਘੰਟੇ ਡੇਢ ਤੱਕ।
ਅੱਛਾ, ਤੇ ਪਰੀ ਕਿੱਥੇ ਆ?
ਪਰੀ ਸਕੂਲ।
ਅੱਛਾ, ਉਹ ਵੀ ਭਾਬੀ ਉਹਨੂੰ ਐਤਕੀ ਕਿਸੇ ਨਾ ਚੰਗੇ ਹੋਸਟਲ ਹਾਸਟਲ ਪਾ ਦਿਓ।
ਨਹੀਂ, ਹੋਸਟਲ ਹਾਸਟਲ ਨਹੀਂ ਪਾਉਣਾ। ਵੀਰ ਤੇਰਾ ਆਖਣ ਡਿਆ ਵੀ ਇਹਨੇ ਪਲੱਸ ਟੂ 'ਚ ਜੇ ਨੰਬਰ ਇਹਦੇ ਚੰਗੇ ਆ ਗਏ, ਹੁਣ ਬੋਰਡ ਦੇ ਪੇਪਰ ਚੱਲਣ ਡਏ ਨੇ, ਤੇ ਜੇ ਉਹਦੇ ਨੰਬਰ ਚੰਗੇ ਆ ਗਏ ਤੇ ਠੀਕ ਆ, ਜੇ ਨਾ ਚੰਗੇ ਆਏ ਤੇ ਫਿਰ ਵੇਖ ਕੇ ਮੁੰਡਾ ਵੀ ਵਿਆਹ ਦਾ।
ਨਹੀਂ ਭਾਬੀ, ਪੜ੍ਹਾਈ ਲਿਖਾਈ 'ਚ ਤੇ ਹੁਸ਼ਿਆਰ ਆ ਉਹ, ਤੇ ਤੁਸੀਂ ਏਦਾਂ ਕਰਿਓ, ਉਹਨੂੰ ਵਧੀਆ ਕਿ ਹੋਸਟਲ 'ਚ ਹੀ ਪਾ ਦਿਓ।
ਚੱਲ ਵੀਰ ਤੇਰੇ ਨਾਲ ਸਲਾਹ ਕਰ ਲਾਂਗੇ, ਇੱਕ ਵਾਰੀ ਤੂੰ ਵੀ ਕਿਤੇ ਫੋਨ ਤੇ ਗੱਲਬਾਤ ਕਰ ਲਈ ਵੀਰ ਨਾਲ ਤੇ ਸਲਾਹ ਦੇ ਦੀ ਵੀਰ ਨੂੰ ਆਪਣੇ ਨੂੰ।
ਹਾਂਜੀ, ਕੋਈ ਨੀ। ਹਾਂ ਠੀਕ ਜੇ।
ਆਹੋ।
ਤੇ ਹੋਰ ਬਾਕੀ ਘਰ ਪਰਿਵਾਰ ਬਾਕੀ ਠੀਕ ਹੈ ਸਭ?
ਸਭ ਠੀਕ ਠਾਕ ਵਧੀਆ।
ਹਾਂ।
ਤੈਨੂੰ ਵੀਰ ਤੇਰਾ ਉਡੀਕਣ ਡਿਆ ਸੀ ਸਵੇਰ ਦਾ ਤੇ ਉਹਨੂੰ ਹੁਣ ਫੋਨ ਆਉਣ ਕਰਕੇ ਫਿਰ ਉਹ ਚਲ ਗਏ ਨੇ।
ਅੱਛਾ। ਚੱਲ ਆ ਹੀ ਜਾਣਗੇ। ਹਾਂਜੀ।
ਆਹੋ, ਤੇ ਹੋਰ ਸੁਣਾ ਤੂੰ ਪਰਿਵਾਰ ਦੀ, ਸਹੁਰਿਆਂ 'ਚ ਠੀਕ ਠਾਕ ਸਾਰੇ?
ਹਾਂ ਠੀਕ ਠਾਕ ਜੇ ਸਾਰੇ। ਪਰ ਨਹੀਂ ਹਾਂ, ਮੰਮੀ ਨੂੰ ਵੀ ਕਹਿਣ ਵੀ ਭਾਬੀ ਕਹਿਣ ਡਈ ਤੇ ਕਹਿੰਦੇ ਚੱਲ ਅੱਜ ਫੇਰਾ ਪਾ ਹੀ ਆਓ।
ਉਹੀ ਮੈਂ ਆਖਣੀ ਵੀ ਨਾਲ ਨਹੀਂ ਆਏ, ਇਕੱਲੀ ਆਏ ਜੇ ਤੁਸੀਂ ਦੋਵੇਂ ਜਣੇ।
ਉਹ ਫਿਰ ਤੁਹਾਨੂੰ ਪਤਾ ਘਰ ਦਾ ਵੀ, ਫਿਰ ਘਰੇ ਨਹੀਂ ਨਾ ਕੋਈ ਹੈਗਾ ਤੇ ਕਹਿੰਦੇ ਫਿਰ ਘਰੇ ਇਕੱਲਾ ਘਰ ਕੀ ਛੱਡ ਕੇ ਜਾਣਾ।
ਨਨਾਣ ਤੇਰੀ ਚਲ ਗਈ ਆ?
ਉਹ ਇੱਥੇ ਹੀ ਜੇ, ਉਹ ਵੀ ਹਾਲੇ ਰਹਿਣਾ ਉਹਨਾਂ ਨੇ ਵੀ।
ਅੱਛਾ, ਤੇ ਉਹਨੂੰ ਨਾਲ ਲੈ ਆਉਂਦੇ ਹੋ।
ਉਹ ਵੀ ਕਹਿਣ ਡਈ ਸੀ ਕਿ ਘਰੇ ਮੰਮੀ ਇਕੱਲੇ, ਫਿਰ ਮੈਂ ਵੀ ਮੰਮੀ ਲਾਗੇ ਰਵਾਂਗੀ, ਉਹ ਆਏ ਨਹੀਂ।
ਅੱਛਾ ਅੱਛਾ। ਉਹਦਾ ਸੁਭਾਅ ਸੁਭੂਅ ਦਾ ਚੰਗਾ ਏ?
ਚਲੋ ਬਾਅਦ ਚ। ਹਾਂਜੀ, ਸੁਭਾਅ ਸਾਰਿਆਂ ਦੇ ਵਧੀਆ ਤੇ ਉਹ ਫਿਰ ਕਹਿਣ ਡੇ ਫੇਰ ਕਿਸੇ ਦਿਨ ਅਸੀਂ ਹੋਵਾਂਗੇ।
ਆਹੋ ਚੱਲ ਕੋਈ ਗੱਲ ਨਹੀਂ, ਆ ਜਾਓ ਕਿਸੇ ਦਿਨ ਫੇਰ ਕਿਤੇ ਫੇਰਾ ਪਾ ਜਾਓ, ਨਾਲੇ ਬੰਦਾ ਮਿਲ ਗਿਲ ਜਾਂਦਾ ਏ।
ਹਾਂਜੀ ਹਾਂਜੀ।
ਟਿਕਟ ਕਰਾ ਲਈ ਫਿਰ ਪ੍ਰਾਹੁਣੇ ਨੇ? ਆਂਦੀ ਨਾ ਵੀਜ਼ਾ ਆਇਆ ਤੇ ਟਿਕਟ ਟੁਕਟ ਉਹ ਕਿ- ਕਿੱਦਣ ਜਾਣਾ ਉਹਨੇ?
ਟਿਕਟ ਤੇ ਹੋ ਗਈ, ਬਸ ਥੋੜੇ ਦਿਨਾਂ ਨੂੰ ਚੱਲ ਜਾਣਾ ਜੇ, ਇੱਕ ਦੋ ਦਿਨ ਤੱਕ ਹੀ ਆ। ਤਾਂ ਹੀ ਤੇ ਫਿਰ ਅਸੀਂ ਆ ਗਏ ਅੱਜ ਫੇਰਾ ਪਾਉਣ, ਤੇ ਮੰਮੀ ਆਂਦੇ ਕਿ ਚੱਲ ਫੇਰਾ ਪਿਆ ਹੋਊਗਾ ਤੇ ਆਪਣਾ ਬੋਝ ਲੱਥਾ ਹੋਊਗਾ, ਇਹ ਵੀ ਜ਼ਿੰਮੇਵਾਰੀ ਹੁੰਦੀ ਆ।
ਆਹੋ ਆਹੋ। ਅੱਛਾ।
ਹੁਣ ਵੀ ਮੈਨੂੰ ਲੱਗਦਾ ਉਹੀ ਕੋਈ ਫੋਨ ਆਉਣ ਡਿਆ ਸੀਗਾ ਤੇ ਥੱਲੇ ਸੁਣ ਡਿਆ ਪਏ, ਉੱਤੇ ਨਹੀਂ ਆਏ।
ਚੱਲ ਕੋਈ ਨਹੀਂ, ਆ ਜਾਂਦਾ ਆ, ਉਹਨੇ ਚਿਰ ਚਾਹ ਪਾਣੀ ਬਣਾਉਂਦਿਆਂ ਤੱਕ ਆ ਜਾਏਗਾ।
ਹਾਂਜੀ।
ਤੇ ਦੂਜਾ ਫਿਰ ਇਹ ਇਹ ਕੀ ਆਂਦਾ, ਕਾਗਜ਼ ਪੱਤਰ ਤੇਰੇ ਮੈਂ ਜਾ ਕੇ ਲਾਉਣਾ ਕਿ ਨਹੀਂ ਲਾਉਂਦਾ?
ਨਹੀਂ, ਆਂਦੇ ਲਾਵਾਂਗੇ।
ਅੱਛਾ।
ਹਾਂਜੀ, ਉਹ ਤੇ ਬੜੇ ਚੰਗੇ ਆ। ਅਸੀਂ ਫਿਰ ਘੁੰਮਣ ਵੀ ਗਏ ਹਾਂ ਇੱਕ ਦਿਨ।
ਅੱਛਾ, ਚੱਲ ਜੀ ਅਸੀਂ ਤੇ ਇਹੋ ਹੀ ਆਨੇ ਸੀ ਵੀ ਜੀ ਚੰਗੇ ਸਾਨੂੰ ਮਿਲ ਜਾਣ, ਹੋਰ ਨਹੀਂ ਕੁਛ ਵੀ ਹੁੰਦਾ।
ਹਾਂ। ਨਹੀਂ, ਮੁੰਡਾ ਤੇ ਬੜਾ ਚੰਗਾ ਜੇ, ਬਾਕੀ ਪਰਿਵਾਰ ਵੀ ਬਹੁਤ ਵਧੀਆ।
ਅੱਛਾ। ਹਾਂ, ਸਾਰੇ ਇਦਾਂ ਹੀ ਚਾਹੀਦਾ, ਮਹਾਰਾਜ ਸੁੱਖ ਰੱਖੇ ਤੇ ਸਾਰੇ ਇਦਾਂ ਹੀ ਰਹਿਣ ਵਧੀਆ ਵਧੀਆ।
ਹਾਂਜੀ।
ਬਾਕੀ ਚਲੋ ਧੀ ਭੈਣ ਸੌਖੀ ਹੋਵੇ ਤੇ ਮਗਰ ਭੈਣ ਭਰਾ ਵੀ ਸੌਖਾ ਹੀ ਹੁੰਦਾ ਹੀ ਨੇ।
ਹਾਂਜੀ ਹਾਂਜੀ।
ਆਹੋ। ਬਾਕੀ ਵੀਰ ਤੇਰੇ ਨਾਲ ਉਦੋਂ ਵੀ ਮਗਰੋਂ ਤੇਰੇ ਗੱਲਾਂ ਕਰਨ ਡਿਆ ਸੀ, ਕਹਿੰਦਾ ਸੀ ਮੈਨੂੰ ਟੈਨਸ਼ਨ ਬੜੀ ਸੀ।
ਹਮ।
ਮੈਂ ਨਾ ਵੀ ਕਾਹਲੀ ਕਾਹਲੀ ਵਿੱਚ ਕੁਝ ਕਰਨ ਡਿਆ ਤੇ ਛੇਤੀ ਛੇਤੀ ਵਿੱਚ ਕੋਈ ਘਾਟ ਨਾ ਰਹਿ ਜੇ ਕਿਸੇ ਚੀਜ਼ ਦੀ।
ਹਾਂਜੀ, ਨਹੀਂ ਨਹੀਂ, ਵਧੀਆ, ਸਾਰਾ ਕੁਝ ਬੜਾ ਵਧੀਆ ਹੋ ਗਿਆ ਸੀ।
ਉਹਨਾਂ ਕੋਈ ਗੱਲਬਾਤ ਨਹੀਂ ਕੀਤੀ ਜਾ ਕੇ ਵੀ ਜਾਂ ਬਰਾਤ ਵਿੱਚ ਆ ਉਹ ਗੱਲਾਂ ਕਈ ਲੋਕੀ ਕਰਦੇ ਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ ਕੀਤੀ, ਸਾਰੇ ਕਹਿੰਦੇ ਬੜਾ ਵਧੀਆ ਵਿਆਹ ਹੋਇਆ।
ਆਹੋ, ਚੱਲ ਵਧੀਆ ਸ਼ੁਕਰ ਆ।
ਹਾਂਜੀ।
ਆਹੋ, ਛੇਤੀ ਛੇਤੀ ਵਿੱਚ ਤੈਨੂੰ ਪਤਾ ਹੀ ਵੀ ਅਚਾਨਚੱਕ ਤੇ ਉਹਨਾਂ ਨੇ ਵਿਆਹ ਮੰਗ ਲਿਆ, ਛੇਤੀ ਛੇਤੀ ਵਿੱਚ ਫਿਰ ਕਈ ਚੀਜ਼ਾਂ ਦਾ ਚੇਤਾ ਵੀ ਭੁੱਲ ਜਾਂਦਾ।
ਨਹੀਂ ਨਹੀਂ, ਵਧੀਆ ਜੀ।
ਹਾਂ।
ਹਮ।
ਹੋਰ?
ਬਸ ਵਧੀਆ, ਠੀਕ ਠਾਕ।
ਚੱਲ ਫਿਰ ਠੀਕ ਹੈ, ਤੂੰ ਪਰ ਵੇਖ ਪ੍ਰਾਹੁਣੇ ਨੂੰ ਵੇਖ ਕੇ ਤੇ ਲੈ ਆ ਥੱਲਿਓਂ, ਤੇ ਮੈਂ ਚਾਹ ਬਣਾ ਲਾਂ ਉਹਨਾਂ ਚਿਰ।
ਚਲੋ ਠੀਕ, ਮੈਂ ਵੇਖਨੀ ਜੇ ਤੇ ਉਹਨੇ ਚਿਰ ਨੂੰ ਚਾਹ ਹੀ ਬਣਨੀ, ਮੈਂ ਵੀ ਵੇਖ ਕੇ ਆਉਣੀ ਆ, ਕਿੰਨਾ ਹੀ ਟਾਈਮ ਲੱਗ ਗਿਆ ਇਹਨਾਂ ਨੂੰ।
ਹਾਂ। ਆਹੋ। ਹਾਂ, ਚੱਲ ਵੇਖ ਕੇ ਤੇ ਆਵਾਜ਼ ਮਾਰ, ਮੈਂ ਚਾਹ ਚੂਹ ਬਣਾ ਕੇ ਲਿਆਵਾਂ।
ਹਾਂਜੀ, ਠੀਕ।
ਮੈਂ ਕੀ ਕਹਿਣ ਡਈ ਆ, ਮੈਂ ਨਾ ਚਾਚੀ ਘਰੋਂ ਘੜੀ ਕੁ ਹੋਵਾਂ।
ਹੁਣ ਚਾਚੀ ਘਰ ਤੇਰਾ ਕੀ ਰੱਖਿਆ ਵਾ? ਇੱਕ ਤੇ ਤੇਰਾ ਚਾਚੀ ਤੋਂ ਬਗੈਰ ਹੀ ਨਹੀਂ ਜੀ ਲੱਗਦਾ। ਕੱਲ ਹੀ ਇੱਥੋਂ ਹੋ ਕੇ ਗਈ ਆ ਉਹ।
ਮੰਮੀ, ਫਿਰ ਕੀ ਆ, ਵਿਆਹ ਦੇ ਵਿੱਚ ਹੀ ਸਾਰੇ ਆਪਾਂ ਇੱਥੇ ਲੱਗੇ ਰਹੇ ਆ, ਉਹਨਾਂ ਘਰ ਤੇ ਮੈਂ ਗਈ ਨਹੀਂ ਹੈਗੀ।
ਹੁਣ ਪਤਾ ਵੇ ਕਿੰਨੇ ਖਿਲਾਰੇ ਪਏ ਹਾਲੇ ਘਰ ਦੇ ਵਿੱਚ ਸਾਹਮਣੇ ਆ। ਮੁੜ ਕੇ ਚੱਲ ਫਿਰ ਜਦੋਂ ਫਿਰ ਪ੍ਰਾਹੁਣੇ ਨੂੰ ਉਹਨੂੰ ਸਮਨ ਨੂੰ ਲੈਣ ਤੁਰ ਪੈਣਾ ਵਾ।
ਚੱਲ ਮੰਮੀ, ਕੋਈ ਗੱਲ ਨਹੀਂ, ਹੁਣ ਮੈਂ ਵੀ ਤੇ ਰਹਿਣ ਹੀ ਡਈ ਆ, ਲਵ ਛੱਡ ਹੀ ਗਿਆ, ਮੈਂ ਕੰਮ ਹੀ ਕਰਨਾ ਵਾ। ਮੈਂ ਤਾਂ ਕਹਿਣ ਡਈ ਆ ਕੋਈ ਕੰਮ ਵਾਲੀ ਲਾ ਲਓ।
ਆਹੋ ਕਿ ਹੁਣ ਸਾਰਾ ਕੰਮ ਨਿਕਲ ਨਿਕਲ ਗਿਆ ਤੇ ਹੁਣ ਕੰਮ ਵਾਲੀ ਲਾ ਲੈਣੀ। ਕਰ ਲਿਆ ਕਰਨਾ ਅਸੀਂ ਆਪੇ, ਤੈਨੂੰ ਨਹੀਂ ਕੰਮ ਕਰਾਉਂਦੇ। ਤੇ ਪਰ ਇਹ ਆ ਵੀ ਚੱਲ ਤੂੰ ਜਾ ਹੋਇਆ ਤੇ ਫਿਰ ਮੁੜ ਛੇਤੀ ਆਵੀਂ।
ਕੋਈ ਗੱਲ ਨਹੀਂ ਮੰਮੀ, ਮੈਂ ਛੇਤੀ ਆ ਜਾਣਾ ਵਾ, ਨਾਲੇ ਸਮਰ ਭਾਬੀ ਹੁਣਾਂ ਨੇ ਉਦੋਂ ਨੂੰ ਆ ਜਾਣਾ।
ਆਹੋ, ਫੇਰ ਤੇ ਤੂੰ ਆ ਹੀ ਜਾਣਾ ਸਮਨ ਹੋਣਾ ਨੂੰ ਵੇਖ ਕੇ। ਮੇਰੇ ਲਾਗੇ ਨਹੀਂ ਤੇਰਾ ਜੀ ਲੱਗਦਾ।
ਮੰਮੀ, ਗੱਲ ਦਾ ਗੁੱਸਾ ਕਿਉਂ ਕਰਦੇ ਹੋ?
ਗੁੱਸਾ ਨਾ ਕਰਾਂ ਤੇ ਹੋਰ ਕੀ, ਧੀਆਂ ਹੁੰਦੀਆਂ ਮਾਵਾਂ ਨਾਲ ਗੱਲਾਂ ਬਾਤਾਂ ਦੁੱਖ ਸੁੱਖ ਕਰਨ ਨੂੰ ਵੀ ਘੜੀ ਬਈਏ ਤੇ ਗੱਲਾਂ ਬਾਤਾਂ ਕਰੀਏ। ਤੂੰ ਤੇ ਮੇਰੇ ਲਾਗੇ ਟੇਕਦੀ ਨਹੀਂ, ਤੂੰ ਭੱਜ ਜਾਂਦੀ ਉਧਰ ਛੇਤੀ ਨਾਲ।
ਕੋਈ ਗੱਲ ਨਹੀਂ ਮੰਮੀ, ਮੈਂ ਨਾ ਛੇਤੀ ਆ ਜਾਣਾ ਵਾ, ਫਿਰ ਮਾਵਾਂ ਧੀਆਂ ਆਪਾਂ ਕੰਮ ਕਰਾਂਗੀਆਂ ਤੇ ਨਾਲੇ ਗੱਲਾਂ ਕਰਾਂਗੀਆਂ। ਉਦੋਂ ਤੱਕ ਤੁਸੀਂ ਰੈਸਟ ਕਰ ਲਓ।
ਆਹੋ, ਕੋਈ ਨਹੀਂ, ਚੱਲ ਜਾ ਹੋਇਆ, ਤੂੰ ਕਿਹੜਾ ਮੇਰੇ ਆਖੇ ਲੱਗਣਾ। ਇਹਨੇ ਤੇ ਚਾਚੀ ਤੋਂ ਬਗੈਰ ਇੱਕ ਘੜੀ ਨਹੀਂ ਨਾ ਕੱਢਣੀ ਹੁੰਦੀ। ਪਤਾ ਨਹੀਂ ਇਹਦਾ ਇੰਨਾ ਚਾਚੀ ਨਾਲ ਕਿਉਂ ਪਿਆਰ ਵਾ। ਚੱਲ ਉਸ ਤਰ੍ਹਾਂ ਤੇ ਕੋਈ ਗੱਲ ਨਹੀਂ, ਹੋਣਾ ਹੀ ਚਾਹੀਦਾ ਚਾਚੀਆਂ ਤਾਈਆਂ ਨਾਲ ਪਿਆਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਜਿਹੜੀ ਸਾਡੀ ਸਟੋਰੀ ਚੱਲ ਰਹੀ ਆ ਉਡੀਕ, ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਹਾਲੇ ਤੇ ਇਹ ਸਟੋਰੀ ਸ਼ੁਰੂ ਹੋਈ ਆ, ਅੱਗੇ ਅੱਗੇ ਇਹ ਸਟੋਰੀ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਜੇ ਸਟੋਰੀ ਅਸੀਂ ਜੇ ਤੁਹਾਨੂੰ ਦੱਸਤੀ ਤਾਂ ਉਹਦਾ ਵੇਖਣ ਦਾ ਮਜ਼ਾ ਨਹੀਂ ਰਹਿੰਦਾ। ਇਸ ਲਈ ਤੁਸੀਂ ਸਟੋਰੀ ਨੂੰ ਸਾਰਾ ਵੇਖਿਓ ਤੇ ਅੱਗੇ ਅੱਗੇ ਜਦੋਂ ਤੁਸੀਂ ਸਟੋਰੀ ਵੇਖ ਵੇਖਦੇ ਜਾਓਗੇ, ਤੁਹਾਨੂੰ ਹੋਰ ਹੀ ਇੰਟਰਸਟਿੰਗ ਲੱਗਦੀ ਜਾਏਗੀ। ਤੇ ਇਸ ਲਈ ਤੁਸੀਂ ਜਿੰਨਾ ਵੀ ਪਿਆਰ ਦੇ ਰਹੇ ਹੋ ਸਟੋਰੀ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਤੁਸੀਂ ਇਸ ਸਟੋਰੀ ਨੂੰ ਐਂਡ ਤੱਕ ਪਿਆਰ ਦਿਓ। ਅਸੀਂ ਇਹੀ ਉਮੀਦ ਕਰਾਂਗੇ ਕਿ ਇਹ ਸਟੋਰੀ ਨੂੰ ਤੁਸੀਂ ਪਿਆਰ ਦਿਓ ਤੇ ਅਸੀਂ ਇਹਦੇ ਵੱਧ ਤੋਂ ਵੱਧ ਐਪੀਸੋਡ ਬਣਾਈਏ। ਜੇ ਜਿੱਦਾਂ ਕਿ ਕੋਈ ਸਟੋਰੀ ਨੂੰ ਪਿਆਰ ਨਹੀਂ ਮਿਲਦਾ ਤਾਂ ਫਿਰ ਉਹਦੇ ਅੱਗੇ ਐਪੀਸੋਡ ਬਣਾਉਣੇ ਵੀ ਦਿਲ ਨਹੀਂ ਕਰਦਾ ਕਿ ਨਹੀਂ ਰਹਿਣ ਦੀ ਜਾਂ ਸਟੋਰੀ ਨਹੀਂ ਚੱਲਣ ਦੀ। ਤੇ ਚਲੋ ਤੁਸੀਂ ਇਹ ਸਟੋਰੀ ਨੂੰ ਪਿਆਰ ਦੇ ਰਹੇ ਹੋ, ਅਸੀਂ ਅੱਗੇ ਹੋਰ ਇਹਦੇ ਐਪੀਸੋਡ ਬਣਾਵਾਂਗੇ। ਤੇ ਇਦਾਂ ਹੀ ਤੁਸੀਂ ਇਹ ਸਟੋਰੀ ਨੂੰ ਪਿਆਰ ਦਿੰਦੇ ਰਹੋ ਤੇ ਅਸੀਂ ਤੁਹਾਡੇ ਤਹਿ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ। ਧੰਨਵਾਦ।